ਹਾਂਜੀ।
ਜੀ, ਮੈਂ ਲੋਨ ਆਫਿਸ ਤੋਂ ਗੱਲ ਕਰ ਰਹੀ ਹਾਂ ਪਟਿਆਲੇ ਤੋਂ।
ਹਾਂਜੀ।
ਕੋਈ ਲੋਨ ਦੀ ਰਿਕੁਆਇਰਮੈਂਟ ਹੈਗੀ ਹੈ ਜੀ ਤੁਹਾਨੂੰ?
ਹਾਂਜੀ।
ਕਿਹੜਾ ਲੋਨ ਕਰਵਾਉਣਾ ਤੁਸੀਂ?
ਮੈਂ ਇਸ ਤਰ੍ਹਾਂ ਦਾ ਲੋਨ ਕਰਾਉਣਾ ਵੀ ਮੈਂ ਕੈਸ਼ ਵਰਤ ਸਕਾਂ, ਪੈਸੇ ਕੁਛ ਮਰਜ਼ੀ ਖਰੀਦ ਲਾਂ।
ਹਾਂਜੀ।
ਮੈਂ ਕੋਈ ਵੀ ਚੀਜ਼ ਖਰੀਦ ਸਕਾਂ, ਇੱਦਾਂ ਦਾ ਲੋਨ ਚਾਹੁੰਦਾ।
ਕਿਸ ਬੇਸ 'ਤੇ ਕਰਵਾਓਗੇ ਜੀ?
ਬੇਸ 'ਤੇ ਆਹੀ ਮਤਲਬ ਖਾਣਾ ਪੀਣਾ, ਛੋਲੇ ਭਟੂਰੇ, ਟਿੱਕੀਆਂ, ਕੁਲਚੇ,
ਇਹ ਨਹੀਂ ਜੀ, ਆਈ ਮੀਨ ਪਰਸਨਲ ਲੋਨ, ਕੋਈ ਸੈਲਰੀ ਅਕਾਊਂਟ ਦੇ ਵਿੱਚ ਆਉਂਦੀ ਹੈ ਜਾਂ ਬਿਜ਼ਨਸ ਥਰੂ ਜਾਂ ਪ੍ਰੋਪਰਟੀ ਥਰੂ।
ਫਰੂਟ ਚਾਟ। ਨਹੀਂ, ਆਪਾਂ ਤਾਂ ਖਾਣਾ ਪੀਣਾ ਹੀ ਹੈ, ਜਿਵੇਂ ਬਾਹਰ ਚਲੇ ਗਏ, ਜਿਵੇਂ ਉੱਥੇ ਚਲੇ ਗਏ, ਕੀ ਨਾਂ ਹੈ ਆਪਾਂ, ਮਸੂਰੀ ਚਲੇ ਗਏ, ਸ਼ਿਮਲੇ ਚਲੇ ਗਏ, ਉੱਥੇ ਜਾ ਕੇ ਗੋਲ ਗੱਪੇ ਛਕ ਲਏ।
ਫਿਰ ਕਿਸ਼ਤ ਕਿਵੇਂ ਭਰੋਗੇ?
ਹਾਂਜੀ, ਕਿਸ਼ਤਾਂ ਭਰ ਦਾਂਗੇ।
ਕਿਵੇਂ ਭਰੋਗੇ?
ਬੈਂਕ ਜਾ ਕੇ ਭਰ ਦਾਂਗੇ ਜਾਂ ਔਨਲਾਈਨ।
ਓਕੇ, ਸੈਲਰੀ ਵਗੈਰਾ ਕਿੱਥੋਂ ਮੈਂਸ਼ਨ ਕਰੋਗੇ?
ਸੈਲਰੀ ਦੀ ਆਪਾਂ ਨੂੰ ਕੀ ਲੋੜ ਹੈ, ਆਪਾਂ ਸੈਲਰੀ ਦਿੰਦੇ ਹਾਂ ਲੋਕਾਂ ਨੂੰ।
ਕੀ ਕੰਮ ਕਾਰ ਆ ਤੁਹਾਡਾ?
ਹਾਂਜੀ।
ਕੀ ਕੰਮ ਕਾਰ ਆ ਤੁਹਾਡਾ?
ਆਪਣਾ ਉਹ ਸੁਣਿਆ ਹੋ ਤੁਸੀਂ ਧਨੀ ਰਾਮ ਗੋਲ ਗੱਪੇ?
ਅੱਛਾ ਜੀ।
ਤੇ ਆਪਣੀਆਂ ਫਰੈਂਚਾਈਜ਼ੀਆਂ ਰੇਹੜੀਆਂ ਨੇ ਆਪਣੀਆਂ, ਪੂਰੇ ਇੰਡੀਆ 'ਚ ਆਪਾਂ ਦਿੰਦੇ ਹਾਂ ਫਰੈਂਚਾਈਜ਼ੀ। ਹੈਲੋ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਉਹ ਫਿਰ ਉਹ ਜਿਹਨੂੰ ਆਪਾਂ ਤੁਸੀਂ ਪਟਿਆਲੇ ਰਹਿੰਦੇ ਹੋ?
ਹਾਂਜੀ।
ਤੁਸੀਂ ਇੱਥੇ ਗਏ ਹੋ ਲਾਹੌਰੀ ਗੇਟ?
ਹਾਂਜੀ।
ਉੱਥੇ ਖੜ੍ਹਦੇ ਨੇ ਕਿ ਧਨੀ ਰਾਮ ਗੋਲ ਗੱਪੇ ਵਾਲਾ ਰੇਹੜੀ ਲਾ ਕੇ?
ਐਵੇਂ ਤਾਂ ਬਹੁਤ ਕਰਦੇ ਨੇ ਜੀ।
ਹਾਂ, ਬਸ ਉਹ ਸਾਡੇ ਤੋਂ ਲੈਂਦਾ, ਸਾਡਾ ਨਾਮ ਦੀ ਫਰੈਂਚਾਈਜੀ। ਆਪ ਨਹੀਂ ਹੁੰਦਾ ਉਹ ਧਨੀ ਰਾਮ, ਮਤਲਬ ਸਾਡਾ ਬ੍ਰਾਂਡ ਹੈ।
ਅੱਛਾ।
ਅਤੇ ਫਿਰ ਉਹ ਰੋਜ਼ ਸਾਨੂੰ 100 ਰੁਪਈਆ ਦਿੰਦਾ ਇੱਕ ਰੇਹੜੀ।
ਓਕੇ। ਅੱਛਾ ਜੀ।
ਅਤੇ ਪਟਿਆਲੇ 'ਚ ਲਾ ਲਓ ਹਿਸਾਬ ਤੁਸੀਂ, ਸਾਡੀਆਂ ਹੈਗੀਆਂ ਤਕਰੀਬਨ 50 ਰੇਹੜੀਆਂ।
ਅੱਛਾ ਜੀ।
5000 ਰੁਪਇਆ ਤਾਂ ਰੋਜ਼ ਇੱਥੋਂ ਹੀ ਹੋ ਗਿਆ ਪਟਿਆਲੇ 'ਚੋਂ।
ਹਾਂਜੀ।
ਪੂਰੇ ਪੰਜਾਬ ਦੇ ਵਿੱਚ ਕਿੰਨੇ ਜ਼ਿਲ੍ਹੇ ਨੇ?
ਤੇ
ਹਾਂਜੀ, 23।
ਹਾਂਜੀ।
23 ਨੂੰ 5 ਨਾਲ ਗੁਣਾ ਕਰਿਓ, ਕਿੰਨੇ ਬਣ ਗਏ? ਹੈਲੋ।
85।
50।
85।
ਹਾਂ, ਮਤਲਬ 8500 ਰੁਪਈਆ ਤਾਂ ਇਕੱਲਾ ਸਾਨੂੰ
ਤੁਸੀਂ ਮੈਥ ਕਰਾ ਰਹੇ ਹੋ ਸਰ? ਮੈਥ ਦਾ ਹਿਸਾਬ ਕਰਾ ਰਹੇ ਹੋ?
ਪੰਜਾਬ 'ਚੋਂ ਆਮਦਨੀ ਹੈ ਰੋਜ਼ ਦੀ।
ਓਕੇ ਜੀ।
ਫਿਰ ਹਰਿਆਣਾ ਲਾ ਲਓ।
ਪਰ ਨਾ ਆਪਾਂ ਨੂੰ ਜਿਹੜਾ ਬਿਜ਼ਨਸ ਹੁੰਦਾ ਉਹਦੇ ਵਿੱਚ ਪ੍ਰੂਫ ਚਾਹੀਦਾ ਹੁੰਦਾ ਜੀ, ITR ਵਗੈਰਾ, ਕੋਈ ਸ਼ੋਪ ਹੋਵੇ, ਉਹ ਬਿਜ਼ਨਸ ਦੀ ITR ਅਤੇ ਉਦਯਮ ਚਾਹੀਦਾ ਹੁੰਦਾ।
ਹਰਿਆਣਾ ਧਨੀ ਰਾਮ।
ITR ਤਾਂ ਕੰਪਨੀ ਅਸੀਂ ਭਰਦੇ ਹਾਂ।
ਕਰਦੇ ਹੋ?
ਹਾਂਜੀ।
ਠੀਕ ਹੈ ਜੀ।
ITR ਤਾਂ ਸਾਰੀ ਭਰਦੇ ਹਾਂ ਆਪਾਂ।
ਫਿਰ ਸ਼ੋਪ ਹੋਣੀ ਜ਼ਰੂਰੀ ਹੈ ਨਾ ਜੀ ਉਹਦੇ ਵਿੱਚ?
ਸ਼ੋਪ ਹੋਣੀ ਜ਼ਰੂਰੀ, ਸ਼ੋਪ ਤਾਂ ਦਫ਼ਤਰ ਹੈ ਸਾਡਾ।
ਦਫ਼ਤਰ ਹੈ ਜੀ?
ਹਾਂਜੀ।
ਕਿੱਥੇ ਹੈ ਜੀ?
ਕਹੋਗੇ ਉੱਥੇ ਰੱਖ ਲਾਂਗੇ ਗੋਲ ਗੱਪਿਆਂ ਦੇ ਦੋ ਪੀਪੇ।
ਨਹੀਂ ਜੀ, ਐਵੇਂ ਤਾਂ ਨਹੀਂ ਚਾਹੀਦਾ ਸਾਨੂੰ।
ਜੇ ਦਿਖਾਉਣਾ ਹੋਵੇ ਨਾ, ਸ਼ੋਅ ਕਰਨਾ ਹੁੰਦਾ ਹੈ।
ਵੈਰੀਫਿਕੇਸ਼ਨ ਹੁੰਦੀ ਹੈ ਜੀ।
ਆਹ ਫਿਰ ਉੱਥੇ ਰੱਖ ਲਾਂਗੇ ਦੋ ਪੀਪੇ ਗੋਲ ਗੱਪਿਆਂ ਦੇ ਰੱਖ ਲਾਂਗੇ, ਇੱਕ ਘੜਾ ਪਾਣੀ ਦਾ, ਆਲੂ ਰੱਖ ਲਾਂਗੇ ਥੋੜ੍ਹੇ।
ਕਿੰਨੀ ਰਿਕੁਆਇਰਮੈਂਟ ਕਿੰਨੀ ਹੈ ਤੁਹਾਨੂੰ?
ਰਿਕੁਆਇਰਮੈਂਟ ਤਾਂ ਮੈਨੂੰ ਲਾ ਲਓ ਹਿਸਾਬ ਤੁਸੀਂ, ਸ਼ਿਮਲੇ ਦਾ ਕਿੰਨਾ ਹੋਇਆ ਟਿਕਟ ਆਪਣੇ? ਤੁਸੀਂ ਮੰਨ ਕੇ ਚੱਲੋ ਵੀ ਆਉਣਾ ਜਾਣਾ, ਉੱਥੇ ਰਵਾਂਗੇ ਵੀ ਕਿਸੇ ਥਾਂ 'ਤੇ, ਤੇ 4-5 ਹਜ਼ਾਰ ਤਾਂ ਲੱਗ ਹੀ ਜਾਂਦਾ ਇੱਕ ਵਾਰੀ ਜਾਣ ਦਾ। ਤੇ ਜੇ ਸਾਲ 'ਚ ਆਪਾਂ ਗਰਮੀਆਂ ਗਰਮੀਆਂ 'ਚ ਪਰ ਰਵਾਂਗੇ ਵੀ ਉੱਥੇ ਨਾ 5-6 ਦਿਨ, ਮਤਲਬ 15,000 ਤਾਂ ਲੱਗ ਹੀ ਜਾਂਦਾ ਖਰਚਾ।
ਹਾਂਜੀ। ਠੀਕ ਹੈ ਜੀ।
ਜੇ ਆਪਾਂ ਉਹ ਵੀ ਨਾ ਵੀ ਲਈਏ, ਸਪੋਜ਼ ਕਰੋ ਕਿਰਾਏ 'ਤੇ ਹੋਟਲ, ਗੁਰਦੁਆਰੇ ਰਹਿ ਲਈਏ, ਤਾਂ ਵੀ ਖਰਚਾ ਤਾਂ ਆਊਗਾ ਹੀ ਨਾ ਖਾਣ ਪੀਣ ਦਾ, ਘੁੰਮਣ ਦਾ। ਤੇ ਲਾ ਲਓ ਹਿਸਾਬ 15,000 ਲਾ ਲਓ ਆਪਾਂ ਨੂੰ ਮਤਲਬ ਖਰਚਾ, ਤੇ 15 ਨੂੰ 10 ਨਾਲ ਕਰਿਓ ਗੁਣਾ, ਕਿੰਨਾ ਬਣਿਆ?
ਹਾਂਜੀ। 150। 150।
150, 15, 1.5 ਲੱਖ ਬਣਿਆ।
ਜੀ।
ਚਲੋ 50।